ਸਿੰਘਪੁਰਾ ਚੌਂਕ ਜ਼ੀਰਕਪੁਰ ਵਿਖੇ ਵਾਪਰਿਆ ਵੱਡਾ ਹਾਦਸਾ। ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਜਿੱਥੇ ਇੱਕ ਖੱਡੇ ਦੇ ਵਿੱਚ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਹੈਗੀਆਂ। N H A I ਵੱਲੋਂ ਕੁਝ ਦਿਨ ਪਹਿਲਾਂ ਹੀ ਇਹ ਖੱਡਾ ਰਿਪੇਅਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਥੋਂ ਸੀਵਰੇਜ ਲਾਈਨ ਲੰਘ ਰਹੀ ਹੈ ਔਰ ਇੱਥੇ ਪਹਿਲਾਂ ਵੀ ਕੁਝ ਦਿਨ ਹਾਦਸਾ ਵਾਪਰਿਆ, ਜਿੱਥੇ ਕਾਰ ਪਲਟੀ ਹੋ ਗਈ ਸੀ ਔਰ ਕਾਫੀ ਹਾਦਸਾ ਹੋਇਆ ਸੀ, ਕਾਫੀ ਸੱਟਾਂ ਲੱਗੀਆਂ ਸੀ, ਜਿਸ ਤੋਂ ਬਾਅਦ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਇਸ ਦੀ ਰਿਪੇਅਰ ਕਰਾਈ ਗਈ ਸੀ। ਪਰ ਦੱਸਦੀ ਕਿ ਅੱਜ ਇਹ ਫੇਰ ਹਾਦਸਾ ਵਾਪਰਿਆ। ਇੱਥੇ ਇੱਕ ਟਰੱਕ ਜੋ ਫਸ ਗਿਆ, ਜਿਸ ਕਾਰਨ ਇੱਕ ਲੰਬਾ ਜਾਮ ਜ਼ੀਰਕਪੁਰ ਵਿਖੇ ਲੱਗਿਆ ਹੋਇਆ। ਮੌਕੇ ਦੀਆਂ ਤਸਵੀਰਾਂ ਸਿੰਘਪੁਰਾ ਚੌਂਕ ਜ਼ੀਰਕਪੁਰ ਤੋਂ ਦਿਖਾਈਆਂ ਜਾ ਰਹੀਆਂ, ਜਿੱਥੇ ਇੱਕ ਟਰੱਕ ਸੀਵਰੇਜ ਦੇ ਖੱਡੇ ਨੈਸ਼ਨਲ ਹਾਈਵੇ ਦੇ ਇੱਕਦਮ ਐਨ ਸੈਂਟਰ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਇੱਕ ਟਰੱਕ ਫਸ ਗਿਆ ਔਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਿੰਘਪੁਰਾ ਚੌਂਕ ਤੋਂ ਦਿਖਾਈਆਂ ਜਾ ਰਹੀਆਂ।